ਪ੍ਰੈਸ ਵਾਰਤਾ ਕਰ ਰਹੇ ਹੋ।
ਮਿਤੀ 24 ਜੂਨ ਪਿਛਲੇ ਸੋਮਵਾਰ ਸਾਡੇ ਇੱਥੇ ਵੇਰਕੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਠੇਕੇਦਾਰ ਸੀਗੇ ਬਿੱਟੂ ਰਾਓ, ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ। ਉਹ ਜਦੋਂ ਪੈਸੇ ਲੈ ਕੇ ਉਹਨਾਂ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ, ਉੱਥੇ ਚਾਰ ਨੌਜਵਾਨ ਅਣਪਛਾਤੇ ਇੱਕ ਮੋਟਰਸਾਈਕਲ 'ਤੇ ਆਉਂਦੇ ਆ। ਉਹਨਾਂ ਦੇ ਕੋਲੋਂ ਉਹਨਾਂ ਦਾ ਉਹ ਕੈਸ਼ ਵੀ ਅਤੇ ਜਿਹੜਾ ਉਹਨਾਂ ਦੇ ਦੋ ਮੋਬਾਈਲ ਫੋਨ ਵੀ ਅਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇਹ ਖੋਹ ਕੇ ਲੈ ਜਾਂਦੇ ਆ ਪਿਸਟਲ ਦੀ ਨੋਕ 'ਤੇ। ਇਹਦੇ ਵਿੱਚ ਮਾਣਯੋਗ Commissioner of Police Amritsar Shri Ranjit Singh Dhillon IPS, ਸਾਡੇ ADCP 3 Shri Navjot Sandhu sir, ਥਾਣੇ ਵੇਰਕੇ ਦੀ ਸਾਰੀ team led by SHO inspector Amanjot Kaur, ਇਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਾਇੰਟੀਫਿਕ ਤਰੀਕੇ ਦੇ ਨਾਲ ਇਹਨੂੰ ਟਰੇਸ ਕੀਤਾ। ਇਹਦੇ ਵਿੱਚ 2 ਦਿਨ ਕਾਫੀ ਮਿਹਨਤ ਵੀ ਕਰਨੀ ਪਈ, ਬਟ ਅਲਟੀਮੇਟਲੀ ਸਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਈ। ਜਿਹੜੇ ਇਹਦੇ ਵਿੱਚ ਚਾਰੇ ਦੋਸ਼ੀ ਸੀ ਉਹ ਅਰੈਸਟ ਕਰ ਲਏ ਗਏ, ਜਿਹਦੇ ਵਿੱਚ ਦੋ ਕੇ ਹੈਗੇ ਆ ਭੈਣੀ ਗਿੱਲਾਂ ਪਿੰਡ ਥਾਣਾ ਕੰਬੋਹ ਦੇ ਏਰੀਏ ਦੇ ਰਾਜਵਿੰਦਰ ਸਿੰਘ ਅਤੇ ਸਾਹਿਬ ਸਿੰਘ, ਜਿਨ੍ਹਾਂ ਦੇ ਉੱਪਰ ਪਹਿਲੋਂ ਵੀ ਕਈ ਮੁਕੱਦਮੇ ਦਰਜ ਨੇ, ਅਤੇ ਦੋ ਨੇ ਗੁਰਸਿੱਧਕ ਅਤੇ ਪਰਸ਼ੂਰਾਮ, ਇਹ ਹੈਗੇ ਨੇ ਮਜੀਠਾ ਰੋਡ ਏਰੀਏ 'ਤੇ ਰਹਿਣ ਵਾਲੇ। ਇਹਨਾਂ ਦੇ ਕੋਲੋਂ ਜਿਹੜਾ ਮੋਟਰਸਾਈਕਲ ਖੋਇਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਇੱਕ ਇਹਨਾਂ ਦੇ ਕੋਲੋਂ ਦੇਸੀ ਪਿਸਟਲ ਬਰਾਮਦ ਹੋਇਆ, ਇੱਕ ਇਹਨਾਂ ਨੇ ਜਿਹੜਾ ਲਾਈਟਰ ਨੁਮਾ ਪਿਸਟਲ ਆ ਉਹ ਵੀ ਵਾਰਦਾਤ ਵੇਲੇ ਯੂਜ਼ ਕੀਤਾ ਸੀ। ਇਸ ਤੋਂ ਇਲਾਵਾ ਇਹਨਾਂ ਨੇ ਪਹਿਲੋਂ ਕਈ ਹੋਰ ਖੋਹਾਂ ਕੀਤੀਆਂ ਸੀ, ਜਿਵੇਂ ਇਹਨਾਂ ਨੇ ਇੱਕ R15 motorcycle Majitha road ਦੇ ਏਰੀਏ 'ਚੋਂ ਖੋਹ ਕੀਤੀ ਸੀ, ਜਿਹਦਾ ਕਿ ਪਰਚਾ ਦਰਜ ਆ, ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕਰ ਲਿਆ। ਇੱਕ ਡਿਸਕਵਰ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਵਾ। ਜਿਹੜਾ ਵਾਰਦਾਤ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਖੋਇਆ ਉਹ ਤਾਂ ਚਲੋ ਅਸੀਂ ਹੁਣ ਬਰਾਮਦ ਕਰ ਹੀ ਲਿਆ।
ਸਰ, ਕੋਈ ਨਸ਼ੇ ਦੇ ਆਦੀ ਸੀ ਜਾਂ?
ਇਹ ਥੋੜ੍ਹਾ ਬਹੁਤ ਤਾਂ ਹੈਗੇ ਨੇ ਨਸ਼ੇ ਦੇ ਆਦੀ, ਬਾਕੀ ਅਜੇ ਕਿਉਂਕਿ ਅਸੀਂ ਇਹਨਾਂ ਦੇ ਉੱਪਰ ਤਿੰਨ ਜਾਣਿਆਂ ਦੇ ਉੱਪਰ ਪਹਿਲੋਂ ਮਾਮਲੇ ਦਰਜ ਨੇ।
ਪਹਿਲੇ ਵੀ ਕੋਈ ਇਹਨਾਂ ਦੇ ਮਾਮਲੇ ਦਰਜ ਹੈਗੇ?
ਇੱਕ ਦੇ ਉੱਪਰ ਜਿਵੇਂ 295 ਏ ਦਾ ਇੱਕ ਮੁਕੱਦਮਾ ਦਰਜ ਹੈ, ਦੋ ਦੇ ਉੱਪਰ ਜਿਹੜਾ ਪਰਸ਼ੂਰਾਮ ਹੈ ਉਹਦੇ ਉੱਪਰ ਖੋਹਾਂ ਦੇ ਦੋ ਮੁਕੱਦਮੇ ਪਹਿਲੋਂ ਦਰਜ ਨੇ।
ਉਮਰ ਤੇ ਧੰਦਾ ਕੀ ਇਹਨਾਂ ਦਾ?
ਉਮਰ ਇਹਨਾਂ ਦੀ ਹੈਗੀ ਆ ਅਰਾਊਂਡ ਜਿਹੜੀ ਕੋਈ 25 ਤੋਂ 30 ਸਾਲ ਦੇ ਵਿੱਚ ਨੇ ਅਤੇ ਹੈ ਇਹ ਵਿਹਲੇ ਹੀ ਨੇ, ਕੋਈ ਖਾਸ ਕੰਮ ਨਹੀਂ ਕਰਦੇ, ਬਸ ਇਹੋ ਜਿਹੀਆਂ ਵਾਰਦਾਤਾਂ ਵਗੈਰਾ ਕਰਦੇ।
ਸਰ, ਹੋਰ ਵੀ ਗੈਂਗ ਮੈਂਬਰਾਂ ਦੇ ਨਾਲ ਹੈਗੇ ਇਹਨਾਂ ਦੇ ਕੋਈ?
ਇਹਦੇ ਵਿੱਚ ਫਿਲਹਾਲ ਚਾਰ ਹੀ ਗੈਂਗ ਮੈਂਬਰ ਸੀਗੇ ਅਤੇ ਅਸੀਂ ਬਾਕੀ ਹੋਰ ਇਹਨਾਂ ਦੀ ਹੋਰ ਟੈਕਨੀਕਲ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜੇ ਇੰਨੀਆਂ ਜਿੰਨੀਆਂ ਵਾਰਦਾਤਾਂ ਅਜੇ ਤੱਕ ਸਾਹਮਣੇ ਆਈਆਂ, ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਇਹਨਾਂ ਦੀ ਬੈਕਗਰਾਊਂਡ ਹੋਵੇ ਤਾਂ।
ਕਿਹੜੇ ਕਿਹੜੇ ਇਲਾਕੇ 'ਚ ਵਾਰਦਾਤਾਂ ਜ਼ਿਆਦਾ ਕੀਤੀਆਂ?
ਇਹਨਾਂ ਨੇ ਜ਼ਿਆਦਾ ਸ਼ਹਿਰ ਅਤੇ ਥੋੜ੍ਹਾ ਦਿਹਾਤੀ ਜਿਹੜਾ ਰਲਦਾ ਮਿਲਦਾ ਏਰੀਆ, ਜਿੱਥੇ ਕਿ ਮਜੀਠਾ ਰੋਡ ਹੈ, ਉੱਥੇ ਜਿਵੇਂ ਇੱਕ ਬਾਈਕ ਖੋਹੀ ਆ, ਹੋਰ ਜਿਹੜੀਆਂ ਖੋਹਾਂ ਕੀਤੀਆਂ। ਮੋਬਾਈਲ ਇਹਨਾਂ ਦੇ ਕੋਲੋਂ ਪੰਜ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਪਹਿਲਾਂ ਖੋਹ ਕੀਤੇ ਨੇ ਅਲੱਗ-ਅਲੱਗ ਜਗ੍ਹਾ।
ਸਰ, ਵੇਚਦੇ ਕਿੱਥੇ ਸੀ, ਕੋਈ ਪਤਾ ਲੱਗਾ ਇਹਨਾਂ ਨੂੰ ਵੇਚਦੇ ਸੀ?
ਇਹ ਅਜੇ ਫੈਕਟ ਨਹੀਂ ਆਇਆ ਇਨਵੈਸਟੀਗੇਸ਼ਨ ਦੇ ਵਿੱਚ, ਅਜੇ ਅਸੀਂ ਹੋਰ ਡੂੰਘਾਈ ਨਾਲ ਇਹਨੂੰ ਕਰ ਰਹੇ ਹਾਂ। ਇਹਨਾਂ ਦੇ ਜਿਵੇਂ ਫੋਨ ਦਾ ਤਾਂ ਕਿਉਂਕਿ ਟੈਕਨੀਕਲ ਹੋ ਹੀ ਜਾਂਦਾ, ਉਹ ਅਸੀਂ ਟੈਕਨੀਕਲ ਕਰਕੇ ਇਹਦੇ ਵਿੱਚ ਸਾਰਾ ਲੈ ਕੇ ਆਵਾਂਗੇ ਵੀ ਇਹਨਾਂ ਨੇ ਕਿੱਥੋਂ ਮੋਬਾਈਲ ਲਿਆ, ਕਿੱਥੇ ਵੇਚਿਆ।